ਅੱਜ ਬਾਈ ਜੀ ਲੋਹੜੀ ਦਾ ਤਿਉਹਾਰ ਪਿੰਡਾਂ ਪਿੰਡਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ ਜੀ। ਇੱਧਰ ਸਾਡੇ ਸਰਪੰਚ ਸਾਹਿਬ ਪਿੰਡ ਵੱਡੇ ਸਭਰਾ ਤੋਂ ਵੇਖੋ ਜੀ, ਗੁੱਡੀਆਂ ਉਡਾਉਂਦੇ, ਨਾਲ ਮੈਂਬਰ ਪੰਚਾਇਤ ਜੋਤੀ ਸ਼ਾਹ ਤੇ ਸਰਪੰਚ। ਕਿਆ ਬਾਤ ਹੈ ਜੀ, ਅੱਜ ਕਿਉਂਕਿ ਹਰ ਇੱਕ ਨੂੰ ਚਾਅ ਹੈ ਜੀ ਗੁੱਡੀਆਂ ਉਡਾਉਣ ਦਾ। ਤੇ ਵੇਖੋ ਜਿੰਨੇ ਮੈਂਬਰ ਪੰਚਾਇਤ ਸਰਪੰਚ ਸਾਹਿਬ ਵੇਖੋ, ਭਾਵੇਂ ਆ ਲਈ ਜਾਂਦੇ ਤਾਂ ਵੇਖੋ ਗੁੱਡੀ ਉੱਡ ਰਹੀ ਜੀ। ਕਿਆ ਬਾਈ ਜੀ, ਇੱਧਰ ਵੇਖੋ ਗੁੱਡੀਆਂ ਕਰਾਣ ਸਿਰੇ ਲਾਈਆਂ ਪਈਆਂ ਭਾਊਆਂ ਨੇ। ਸਮੁੱਚੀ ਵੇਖੋ ਪੰਚਾਇਤ ਦਾ ਬਹੁਤ ਸਹਿਯੋਗ ਹੈ ਜੀ। ਤੇ ਬੇਨਤੀ ਕਰ ਰਿਹਾ ਕਿਉਂਕਿ ਇਹ ਲੋਕਾਂ ਨੂੰ ਇੱਕ ਸੰਦੇਸ਼ ਵੀ ਆ ਭਾਈ ਸਾਹਿਬ ਜੀ, ਚਾਈਨਾ ਦੀ ਡੋਰ ਤੋਂ ਬਚ ਕੇ ਥੋੜ੍ਹਾ ਜਿਹਾ ਪਰਹੇਜ਼ ਕਰੋ ਜ਼ਰੂਰ, ਕਿਉਂਕਿ ਅੱਜ ਬੜੇ ਹਾਦਸੇ ਵਾਪਰਦੇ ਆ ਜੀ ਇਹਨਾਂ ਦੇ ਕਾਰਨ। ਬਾਕੀ ਸਾਡੇ ਸਰਪੰਚ ਸਾਹਿਬ ਵੇਖੋ, ਤੁਸੀਂ ਦੇਖਿਆ ਜੋਤੀ ਸ਼ਾਹ ਦੇ ਸਰਪੰਚ ਸਾਹਿਬ ਨੇ ਵਾਰੀ ਵਾਰੀ ਇੱਧਰ ਕਾਰ ਸਿੰਘ ਸਾਡੇ ਜ਼ੋਨ ਪ੍ਰਧਾਨ, ਮੈਂਬਰ ਪੰਚਾਇਤ ਵੀ ਲਵ ਸਿੰਘ ਡਾਟ, ਰਾਣਾ ਸ਼ਾਹ, ਨਾਲ ਸਾਡੇ ਪੁੱਤ ਉਹ ਵੀ ਲੱਗੇ ਹੋਏ ਆ ਜੀ। ਤੇ ਬਾਕੀ ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਖਾਲਸਾ ਜੀ, ਅੱਜ ਕਾਰਜ ਸਿੰਘ ਦੇ ਗ੍ਰਹਿ ਵਿਖੇ ਅੱਜ ਸਾਰੇ ਇਕੱਠੇ ਹੋਏ ਆ ਜੀ, ਕੀ ਕਹਿਣਾ ਚਾਹੁੰਦੇ ਆ ਜੀ? ਅੱਜ ਲੋਹੜੀ ਦਾ ਤਿਉਹਾਰ ਹੈ, ਕੀ ਬੇਨਤੀ ਕਰ ਰਹੇ ਆ ਜੀ?
ਇਹ ਜੀ ਲੋਹੜੀ ਮਾਘੀ ਦਾ ਬਹੁਤ ਵਧੀਆ ਤਿਉਹਾਰ ਆ, ਪ੍ਰੇਮ ਪਿਆਰ ਨਾਲ ਜਿਹੜਾ ਰਹਿਣਾ ਚਾਹੀਦਾ ਜੀ। ਤੇ ਇਹੋ ਹੀ ਸੰਦੇਸ਼ ਦਿੰਦੇ ਆ ਵੀ ਜੋ ਮਹਾਰਾਜ ਸੱਚੇ ਪਾਤਸ਼ਾਹ ਸਮਾਂ ਜਿਹੜਾ ਵਾ ਉਹ ਵਧੀਆ ਹੋਣਾ ਚਾਹੀਦਾ ਵਾ, ਮਤਲਬ ਪੰਜਾਬ ਦਾ ਭਲਾ ਹੋਣਾ ਚਾਹੀਦਾ ਵਾ, ਨਗਰ ਦਾ ਭਲਾ ਹੋਣਾ ਚਾਹੀਦਾ ਵਾ। ਇਹੋ ਹੀ ਆ ਵੀ ਇਹ ਸੰਦੇਸ਼ ਹੋਵੇ ਵੀ ਰਲ ਮਿਲ ਕੇ ਆਪਾਂ ਰਹਿਣਾ ਚਾਹੀਦਾ ਵਾ।
ਬਿਲਕੁਲ।
ਇਹਦੇ ਵਿੱਚ ਪਿਆਰ ਬਣ ਜਾਂਦਾ ਜੀ, ਪਿਆਰ ਨਾਲ ਰਹਿਣਾ ਚਾਹੀਦਾ ਵਾ।
ਬਿਲਕੁਲ ਜੀ।
ਸਦਾ ਦੁਨੀਆ ਤੇ ਬੈਠੇ ਨਹੀਂ ਰਹਿਣਾ ਕਿਸੇ ਨੇ ਵੀ ਜੀ।
ਵਾਹ ਜੀ ਵਾਹ।
ਤੇ ਇਹ ਆਨੇ ਮਹਾਂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਿਰਪਾ ਕਰੇ, ਨਗਰ ਦਾ ਭਲਾ ਕਰੇ, ਪੰਜਾਬ ਸਾਰੇ ਦਾ ਭਲਾ ਕਰੇ, ਵਾਸੀਆਂ ਸਾਰਿਆਂ ਦਾ।
ਬਿਲਕੁਲ।
ਆਉਣ ਵਾਲਾ ਸਮਾਂ ਜਿਹੜਾ ਬਹੁਤ ਵਧੀਆ ਰਹੂਗਾ ਜੀ।
ਵਾਹ ਜੀ ਵਾਹ। ਤੇ ਅੱਜ ਪਕੌੜੇ ਵੀ ਖਵਾਏ ਗਏ ਆ, ਭਰਾਵਾਂ ਦਾ ਮਾਣ ਸਤਿਕਾਰ ਵੀ।
ਸਰਪੰਚ ਹੋਣੀ ਆਏ, ਇੱਕ ਜੋਤੀ ਸ਼ਾਹ ਆਇਆ, ਇੱਕ ਸਾਡੇ ਪਿੰਡ ਸਭਰਾ ਸਰਪੰਚ ਆਇਆ ਜੀ, ਮੈਂਬਰ ਪੰਚਾਇਤ ਸਾਰੇ ਆਏ ਆ ਜੀ।
ਬਿਲਕੁਲ ਜੀ, ਬਿਲਕੁਲ। ਲਵ ਸਿੰਘ ਵੀਰ ਸਾਡਾ ਡਾਟ।
ਖਵਾਈ ਸਾਰਿਆਂ ਨੂੰ ਜੀ।
ਬਿਲਕੁਲ ਜੀ, ਬਿਲਕੁਲ। ਵੇਖੋ ਚਸ਼ਮਾ ਲਾਇਆ ਲਵ ਸਿੰਘ ਡਾਟ। ਹਾਂਜੀ ਸਰਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਸਾਰਿਆਂ ਨੂੰ ਪਹਿਲਾਂ ਜੀ ਲੋਹੜੀ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰਿਆਂ ਦੇ ਘਰੇ ਖੁਸ਼ੀ, ਜਿਸ ਤਰ੍ਹਾਂ ਅਸੀਂ ਖੁਸ਼ੀ ਕਰ ਰਹੇ, ਸਾਰਿਆਂ ਦੇ ਘਰੇ ਖੁਸ਼ੀ ਆਵੇ। ਪ੍ਰਮਾਤਮਾ ਸਾਰਿਆਂ ਨੂੰ ਇਹੋ ਜਿਹਾ ਮੌਕਾ ਜਿਹੜਾ ਵਾ ਦਿਨ ਤਿਉਹਾਰ ਦਾ ਵਧੀਆ ਦੇਵੇ ਤੇ ਆਪਦੀਆਂ ਰੌਣਕਾਂ ਜਿਹੜੀਆਂ ਇਸ ਤਰ੍ਹਾਂ ਹੀ ਕਰਦੇ ਰਹਿਣ ਸਾਰੇ ਹੀ। ਜਿੰਨੀ ਪੰਚਾਇਤ ਆ ਸਭਰਾ ਦੀ, ਸਾਰੀ ਸਮੁੱਚੀ ਅਸੀਂ ਇਕੱਠੇ ਹੋਏ ਆ, ਇਕੱਤਰ ਹੋ ਕੇ ਤੇ ਅਸੀਂ ਥੋੜ੍ਹਾ ਜਿਹਾ
ਸੰਦੇਸ਼ ਕੀ ਦਿੰਦੇ ਆ? ਵੇਖੋ ਚਾਈਨਾ ਦੀ ਡੋਰ ਨਾਲ ਕਿੰਨੇ ਆਸ
ਡੋਰ ਨਾ ਵਰਤਿਓ, ਚਾਈਨਾ ਦੀ ਡੋਰ ਬਹੁਤ ਨੁਕਸਾਨ ਕਰਦੀ ਆ। ਚਾਈਨਾ ਦੀ ਡੋਰ ਕੋਈ ਨਾ ਵਰਤੇ, ਇਹ ਸਾਡਾ ਸਾਰਿਆਂ ਨੂੰ ਸੁਨੇਹਾ ਵਾ।
ਥੋੜ੍ਹਾ ਜਿਹਾ ਪੈਸਾ ਜਦੋਂ ਆਪਾਂ ਲਾਉਣੇ ਆ ਚਾਈਨਾ ਡੋਰ ਤੇ, ਹੋਰ ਥੋੜ੍ਹੇ ਵੱਧ ਲੱਗ ਜਾਣਗੇ।
ਬਿਲਕੁਲ ਜੀ, ਬਿਲਕੁਲ।
ਡੋਰ ਜਿਹੜੀ ਉਹ ਲਿਆ ਕੇ ਵਰਤਣ। ਡੋਰ ਚਾਈਨਾ ਦਾ ਨੁਕਸਾਨ ਵੀ ਆ, ਜਿਸ ਤਰ੍ਹਾਂ ਬਿਜਲੀ ਦੀਆਂ ਤਾਰਾਂ ਲੰਘਦੀਆਂ, ਕਿਸੇ ਵੀ ਦੇ ਨੁਕਸਾਨ ਵੀ ਹੋ ਸਕਦਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਹੋਰ ਵੀ ਨੁਕਸਾਨ, ਜਦੋਂ ਬੰਦਾ ਗਲ 'ਚ ਪੈ ਜਾਂਦੀ ਆ, ਕਈ ਨੁਕਸਾਨ ਹੁੰਦੇ ਆ।
ਬਿਲਕੁਲ ਜੀ।
ਇਹ ਸਾਰਿਆਂ ਨੂੰ ਇਹੋ ਅਪੀਲ ਆ ਵੀ ਚਾਈਨਾ ਦੀ ਡੋਰ ਨਾ ਵਰਤੇ ਕੋਈ।
ਵਰਤੇ ਹੋਏ, ਬਿਲਕੁਲ ਜੀ, ਬਹੁਤ ਬੜੀ ਵਧੀਆ। ਤੇ ਅੱਜ ਜੋਤੀ ਸ਼ਾਹ ਦਾ ਇੱਕ ਬਾਬਾ ਜੀ ਜਾ ਰਹੇ ਸੀ ਰੁਮਾਲਾ ਲੈਣ, ਅਚਾਨਕ ਭੱਗੂਪੁਰ ਦੇ ਨੇੜੇ ਉਹਨਾਂ ਦੀ ਪੈਰ ਦੇ ਨਾਲ ਡੋਰ ਵਲੇਟਣ ਦੇ ਕਾਰਨ ਉਹਨਾਂ ਦੇ ਬਹੁਤ ਭਾਰੀ ਨੁਕਸਾਨ ਹੋਇਆ ਜੀ, 20 ਟਾਂਕੇ ਲੱਗੇ। ਵੇ ਫਤਿਹ।
ਸਾਰੀ ਸਾਧ ਸੰਗਤ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਮੈਂ ਇਹੀ ਬੇਨਤੀ ਕਰੂੰਗਾ ਕਿ ਆਪਾਂ ਨੂੰ ਚਲੋ ਜਿਹੜੇ ਤਿਉਹਾਰ ਆ, ਇਹ ਆਪਣੇ ਪੰਜਾਬ ਦੇ ਵਿੱਚ ਬੜੇ ਉਤਸ਼ਾਹ ਨਾਲ ਮਨਾਏ ਜਾਂਦੇ ਆ। ਤੇ ਆਪਾਂ ਦੀ ਖੁਸ਼ਕਿਸਮਤੀ ਹੈ ਕਿ ਆਪਾਂ ਪੰਜਾਬ ਦੇ ਵਿੱਚ ਜਨਮ ਲਿਆ ਤੇ ਜਿਹੜੇ ਇਹੋ ਜਿਹੇ ਲੋਹੜੀ ਮਾਘੀ ਦੇ ਤਿਉਹਾਰ ਆ, ਇਹ ਆਪਦੇ ਸੱਜਣਾ ਮਿੱਤਰਾਂ ਨਾਲ ਰਲ ਮਿਲ ਕੇ ਹੀ ਮਨਾਉਣੇ ਚਾਹੀਦੇ ਆ। ਤੇ ਬਾਕੀ ਮੈਂ ਤੇ ਸਾਰਿਆਂ ਨੂੰ ਇਹੋ ਅਪੀਲ ਕਰਦਾ ਕਿ ਜਿਹੜੀ ਆਪਣੀ ਚਾਈਨਾ ਦੀ ਡੋਰ ਆ, ਆਪਣੇ ਵੀਰ ਵਰਤਦੇ ਆ, ਇੱਕ ਤਾਂ ਉਹਨਾਂ ਦੀਆਂ ਸਾਰੀਆਂ ਉਂਗਲਾਂ ਕੱਟੀਆਂ ਹੁੰਦੀਆਂ, ਦੂਜਾ ਮੈਂ ਕੱਲ੍ਹ ਇੱਕ ਵੀਡੀਓ ਵੇਂਹਦਾ ਪਿਆ ਸੀ, ਉਹਦੀ ਕਿਸੇ ਵੀਰ ਦੀ ਇੱਥੇ ਗਰਦਨ ਤੇ ਉਹ ਚਾਈਨਾ ਡੋਰ ਫਿਰ ਕੇ ਤੇ ਉਹਦਾ ਸਾਰੀ ਇੱਥੋਂ ਧੌਣ ਕੱਟੀ ਗਈ। ਤੇ ਮੇਰੇ ਜ਼ਿਆਦਾ ਕਿ 15 ਤੋਂ ਪਲੱਸ ਉਹਦੇ ਵਿਚਾਰੇ ਦੇ ਟਾਂਕੇ ਲੱਗੇ। ਕਈ ਆਪਾਂ ਵੇਹਨੇ ਹੀ ਆ ਕਿ ਕਈਆਂ ਵਿਚਾਰਿਆਂ ਦੀ ਮੌਤ ਵੀ ਹੋ ਚੁੱਕੀ ਇਸ ਚੀਜ਼ ਨਾਲ।
ਜੀ, ਜੀ।
ਤੇ ਸਾਰਿਆਂ ਭੈਣਾਂ ਭਰਾਵਾਂ ਵੀਰਾਂ ਨੂੰ ਇਹੋ ਬੇਨਤੀ ਕਰਦਾ ਕਿ ਆਪਾਂ ਇਹ ਤਿਉਹਾਰ ਹੁੰਦੇ ਇੱਕ ਖੁਸ਼ੀਆਂ ਵਾਸਤੇ, ਤੇ ਆਪਾਂ ਇਹਦੇ ਵਿੱਚ ਮੰਨ ਲਓ ਜੇ ਗੁੱਡੀ ਮੰਨ ਲਓ ਆਪਾਂ ਚੜ੍ਹਾਉਣੇ ਆ, ਕੱਟੀ ਗਈ ਆ ਜਾਂ ਹੋਰ ਚੜ੍ਹਾ ਲੈਂਦੇ ਆ, ਆਪਾਂ ਨੂੰ ਇਹਦੇ ਵਿੱਚ ਚੰਗੀ ਮਾੜੀ ਡੋਰ ਨਹੀਂ ਵੇਖਣੀ ਚਾਹੀਦੀ। ਆਪਾਂ ਨੂੰ ਜਿਹੜੀ ਚਾਈਨਾ ਦੀ ਡੋਰ ਉਹਦਾ ਬਿਲਕੁਲ ਬਾਈਕਾਟ ਕਰਨਾ ਚਾਹੀਦਾ। ਇਹ ਨਾਰਮਲ ਡੋਰ ਨਾਲ ਵੀ ਆਪਾਂ ਗੁੱਡੀ ਚੜ੍ਹਾ ਸਕਦੇ ਹਾਂ। ਤੇ ਬਾਕੀ ਸਾਰੀ ਸਾਧ ਸੰਗਤ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ ਜੀ। ਪਰਮਾਤਮਾ ਸਾਰਿਆਂ ਦੀ ਚੜ੍ਹਦੀ ਕਲਾ ਕਰੇ, ਤੰਦਰੁਸਤੀਆਂ ਬਖਸ਼ੇ ਜੀ।
ਬਿਲਕੁਲ ਜੀ, ਧੰਨਵਾਦ।
ਸਾਡੇ ਮੈਂਬਰ ਪੰਚਾਇਤ ਵੀਰ ਕਾਰ ਸਿੰਘ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ ਤੇ ਖੁਸ਼ੀ ਦੇ ਮੌਕੇ ਤੇ ਚਲੋ
ਚਾਹ ਪਕੌੜੇ ਵੀ ਛਕੇ ਆ।
ਚਾਹ ਪਕੌੜੇ ਛਕੇ ਆ।
ਚਾਹ ਕੱਪ ਸਾਂਝਾ ਕੀਤਾ ਭਰਾ ਦੇ ਨਾਲ, ਬੜੀ ਵੱਡੀ ਗੱਲ ਹੁੰਦੀ ਆ ਜੀ।
ਧੰਨਵਾਦ ਕਰਦੇ ਵੀਰ ਕਾਰ ਸਿੰਘ ਦਾ।
ਵਾਹ ਜੀ ਵਾਹ। ਤੇ ਇੱਧਰ ਲਵ ਸਿੰਘ ਡਾਟ ਸਿੰਘ ਇੱਧਰ ਤਲਾਵਾਂ ਪਾਈ ਜਾ ਰਿਹਾ ਵੀਰ। ਲਵ, ਤੁਹਾਨੂੰ ਵੀ ਬੜਾ ਸ਼ੌਂਕ ਆ, ਨਾਲ ਆਪਣੀ ਸਮੁੱਚੀ ਪੰਚਾਇਤ, ਅੱਜ ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਤਲਬ ਅੱਗੇ ਜਿਵੇਂ ਸਾਰੇ ਆਪਣੇ ਸਰਪੰਚ ਸਾਹਿਬ ਨੇ ਦੱਸਿਆ ਵਾ ਵੀ ਖੁਸ਼ੀਆਂ ਖੇੜੇ ਜਿਹੜਾ ਤਿਉਹਾਰ ਹਰੇਕ ਦੀ ਜ਼ਿੰਦਗੀ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਲੈ ਕੇ ਆਵੇ। ਤੇ ਇੱਕ ਬੇਨਤੀ ਸਾਰਿਆਂ ਅਗਾੜੀ ਇਹੋ ਵੀ ਆਹ ਜਿਹੜੀ ਚਾਈਨਾ ਦੀ ਡੋਰ ਆ, ਇਹਨੂੰ ਵਰਤਣ ਤੋਂ ਜਿਹੜਾ ਵਾ ਗੁਰੇਜ਼ ਕੀਤਾ ਜਾਵੇ, ਕਿਉਂਕਿ ਤੁਹਾਨੂੰ ਪਤਾ ਵਾ ਵੇਖੋ ਕਿੰਨੀਆਂ ਜਾਨਾਂ ਚਲੇ ਗਈਆਂ ਵਾ, ਕਿੰਨਾ ਜਿਹੜਾ ਨੁਕਸਾਨ ਹੋ ਜਾਂਦਾ ਵਾ। ਪਹਿਲੋਂ ਧਾਗੇ ਵਾਲੀ ਡੋਰ ਹੁੰਦੀ ਸੀ ਤੇ ਆਪਾਂ ਸਾਰੇ ਮਤਲਬ ਉਹਦੇ ਨਾਲ ਪਤੰਗਬਾਜ਼ੀ ਕਰਦੇ ਹੁੰਦੇ ਹਾਂ ਤੇ ਕੋਈ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਹੁਣ ਕਿੰਨੇ ਹੱਥ ਕੱਟੇ ਜਾਂਦੇ ਆ, ਕਈ ਕੱਟਣ, ਮਤਲਬ ਜੀਵ ਜੰਤੂਆਂ ਤੋਂ ਲੈ ਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਸ ਚੀਜ਼ ਤੋਂ ਜਿਹੜਾ ਵਾ ਪਰਹੇਜ਼ ਕਰਨਾ ਚਾਹੀਦਾ ਵਾ। ਬਾਕੀ ਫੇਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਆ ਕਿ ਇਹ ਜਿਹੜਾ ਤਿਉਹਾਰ ਆ, ਹਰੇਕ ਦੀ ਜ਼ਿੰਦਗੀ ਖੁਸ਼ੀਆਂ ਖੇੜੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵਾਹ ਜੀ, ਇਹ ਸਨ ਲਵ ਸਿੰਘ ਡਾਟ, ਮੈਂਬਰ ਪੰਚਾਇਤ।
ਵਿਖੇ, ਨਾਲ ਜੋਤੀ ਸ਼ਾਹ ਦਾ ਸਰਪੰਚ, ਇੱਧਰ ਪੰਚਾਇਤ ਸਭਰਾਵਾਂ ਵਾਲੀ, ਨਾਲ ਵੀਰ ਬੜੀ ਵਧੀਆ ਮੈਸੇਜ ਦਿੱਤਾ ਵੀ ਚਾਈਨਾ ਦੀ ਡੋਰ, ਇੱਕ ਮੈਸੇਜ ਦੇ ਰਹੇ ਆ ਭਰਾਵਾਂ ਨੂੰ, ਕਿਉਂਕਿ ਚਾਈਨਾ ਦੀ ਡੋਰ ਤੋਂ ਪਰਹੇਜ਼ ਕਰੋ, ਕਿਉਂਕਿ ਗੁੱਡੀਆਂ ਉਡਾਓ ਤੁਸੀਂ, ਜੋ ਮਰਜ਼ੀ ਕਰੋ। ਇਹਨਾਂ ਵੱਲੋਂ ਬਹੁਤ ਵਧੀਆ ਸੰਦੇਸ਼ ਹੈ ਤੇ ਪ੍ਰਸ਼ਾਸਨ ਦਾ ਸਾਥ ਦਿਓ ਜੇ ਕਿਤੇ ਗਲਤ ਕੰਮ ਕੋਈ ਹੁੰਦਾ, ਕਿਉਂਕਿ ਇਹ ਰਲ ਮਿਲ ਕੇ ਆਪਾਂ ਸਾਰੇ ਜਾਣੇ ਬੰਦ ਕਰ ਸਕਦੇ ਆਂ। ਤੇ ਪ੍ਰਧਾਨ ਸਾਹਿਬ ਜੀ, ਹੋਰ ਕੋਈ ਵਿਚਾਰ ਤੁਹਾਡੇ? ਖਨੌਰੀ ਮੋਰਚੇ 'ਚ ਵੀ ਬਾਈ ਜੀ ਅਪੀਲ ਕਰਦੇ, ਕੀ ਉਹਨਾਂ ਬਾਰੇ ਕੀ ਸੰਦੇਸ਼ ਹੈ ਜੀ? ਵੇਖੋ ਅੱਜ ਕਿੰਨੇ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ।
ਅਪੀਲ ਕਰਦੇ ਆ ਵੀ ਵੇਖੋ ਵੀ ਉਹ ਆਪਣੇ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੇ ਵਾਸਤੇ ਬੈਠਾ। ਹਾਂਜੀ। ਵੇਖੋ ਵੀ ਹੁਣ ਦਿਨ ਉਹਦੇ ਵੇਖੋ ਕਿੰਨੇ ਹੋ ਚੁੱਕੇ, ਅੱਜ ਮੈਂ 48, 49 ਦਿਨ ਹੋ ਗਏ ਅੱਜ।
ਹਾਂਜੀ, ਹਾਂਜੀ।
ਤੇ ਬਹੁਤ ਜ਼ਿਆਦਾ ਸਰੀਰ ਸਾ ਝੜ ਚੁੱਕਾ ਵਾ। ਤੇ ਸਾਰੇ ਨੌਜਵਾਨਾਂ ਨੂੰ ਇਹੋ ਬੇਨਤੀ ਕਰਦੇ ਵੀ ਆਪਾਂ ਵੱਧ ਤੋਂ ਵੱਧ ਸਾਥ ਦਈਏ। ਕਿਸਾਨੀ ਜੇ ਰਹਿ ਗਈ, ਹਾਂਜੀ, ਤੇ ਆਪਾਂ ਬਚਾਂਗੇ। ਜੇ ਕਿਸਾਨੀ ਨੂੰ ਕੁਝ ਹੋ ਗਿਆ ਤੇ ਸਮਝ ਲਓ ਵੀ ਸਾਰੇ ਤਬਲੇ ਮੂਧੇ ਹੋ ਜਾਣੇ ਆ।
ਬਿਲਕੁਲ ਜੀ,
ਆਪਾਂ ਤਗੜੇ ਵੱਧ ਤੋਂ ਵੱਧ ਸਹਿਯੋਗ ਦਈਏ ਜਗਜੀਤ ਸਿੰਘ ਡੱਲੇਵਾਲ ਦਾ। ਤੇ ਮੰਨ ਲਾ ਵੀ ਵਾਰੀ 5 ਦਿਨ ਜਾਓ, 4 ਦਿਨ ਜਾਓ, ਵਾਰੀ ਵਾਰੀ ਜਾਓ, ਸਾਰੇ ਇੱਥੇ ਰੌਣਕ ਮੇਲ, ਬਹੁਤ ਜ਼ਿਆਦਾ ਰੌਣਕ ਅੱਗੇ ਨਾਲੋਂ।
ਬਿਲਕੁਲ ਜੀ।
ਹੁਣ ਮੰਨ ਲਾ ਖਨੌਰੀ ਤੱਕ ਆ ਗਿਆ ਵਾ, ਪਿੱਛੇ ਟਰਾਲੇ ਜਿਹੜੇ ਖਨੌਰੀ ਤੱਕ ਆ ਗਏ ਆ।
ਵਾਹ ਜੀ।
ਇੰਨਾ ਜਾਮ ਲੱਗ ਚੁੱਕਾ ਵਾ।
ਤੇ ਦੂਸਰੀਆਂ ਜਥੇਬੰਦੀਆਂ ਕਿਵੇਂ ਸਹਿਯੋਗ ਦੇ ਰਹੀਆਂ, ਕੀ ਗੱਲਬਾਤ ਹੈ?
ਉਹ ਜੀ ਪਰਸੋਂ ਅੱਜ ਮੀਟਿੰਗ ਆ ਮੈਂ ਕਿਹਾ ਉਹਨਾਂ ਦੀ ਰੋਪੜ। ਹਾਂਜੀ। ਦੇਖੋ ਵੀ ਉਹਨਾਂ ਦੇ ਵਿੱਚੋਂ ਕੀ ਸਿੱਟਾ ਨਿਕਲਦਾ, ਅਸੀਂ ਤੇ ਸਾਰਿਆਂ ਨੂੰ ਉਹਨਾਂ ਨੂੰ ਅਪੀਲ ਕਰਦੇ ਆਂ, ਜੀ, ਜੀ, ਵੀ ਆਪਾਂ ਇਕੱਠੇ ਹੋ ਕੇ ਲੜੀਏ। ਇਹ ਬਹੁਤ ਵੱਡੀ ਲੜਾਈ ਆ, ਉਹਦੇ ਵਿੱਚ ਵੇਖੋ ਉੱਥੋਂ ਸਾਰੀ ਮੋਰਚੇ ਨੂੰ ਆਉਂਦੇ ਆ ਵੀ ਇਹ ਨਾ ਵੇਖੋ ਕਾਂਗਰਸ, ਆਮ, ਅਕਾਲੀ, ਕੋਈ ਵੀ ਆ, ਉਹ ਆਂਹਦੇ ਵੀ ਸਾਰੀਆਂ ਪਾਰਟੀਆਂ ਨੂੰ ਸੁਨੇਹਾ ਦਿੱਤਾ, ਤਕੜੇ ਹੋ ਕੇ ਆਪਾਂ ਟੱਕਰਾ ਲਈਏ। ਇਹ ਮੋਦੀ ਨੇ ਆਪਣੇ ਸਿਰੋਂ ਲੈ ਜਾਣਾ ਜੇ ਨਾ ਆਪਾਂ ਟੱਕਰਾ ਇਕੱਠੇ ਹੋ ਕੇ ਸਾਰਿਆਂ ਨੇ।
ਵਾਹ ਜੀ ਵਾਹ, ਧੰਨਵਾਦ ਜੀ। ਇਹ ਵੀ ਅਪੀਲ ਕਰਦੇ ਆ ਵੀ ਚਲੋ ਖੁਸ਼ੀ ਮਨਾਓ, ਅੱਜ ਦਾ ਦਿਨ ਤਿਉਹਾਰ ਮਨਾਓ, ਪਰ ਮੋਰਚੇ ਦੇ ਵਿੱਚ ਵੀ ਸੰਦੇਸ਼ ਆ।
ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ, ਉਹਦਾ ਨਾਲ ਜਾ ਕੇ ਬੈਠੇ ਉੱਥੇ ਜੀ ਉਹ। ਤੇ ਹੁਣ ਵੀ ਉੱਥੇ ਉਹ ਆਏ ਨਹੀਂ ਗੇ, ਜੋ ਇੱਥੋਂ ਜ਼ਮੀਨ ਆਪਣੇ ਬੱਚਿਆਂ ਦੇ ਨਾਂ ਕਰਕੇ ਗਏ, ਜਾਇਦਾਦ ਨਾਂ ਕਰਕੇ, ਉਹ ਤੋਂ ਬਾਅਦ ਨਹੀਂ ਆਏ ਉਹ। ਉੱਥੇ ਬੈਠੇ ਆ, ਵੇਖੋ ਵੀ ਉਹਨਾਂ ਦਾ ਧੰਨ ਜਿਹੜਾ, ਬੱਚੇ ਸਾਰਿਆਂ ਦੇ ਘਰ ਹੈਗੇ ਆ।
ਘਰ ਹੈਗੇ ਆ।
ਘਰ ਵੀ ਸਾਰਿਆਂ ਦੇ ਹੈਗੇ ਆ।
ਬਿਲਕੁਲ ਜੀ।
ਜੇ ਆਪਾਂ ਇੱਕ ਨੂੰ ਅਹਿਸਾਨ ਕਰ ਛੱਡੀਏ, ਉਹ ਕੀ ਕਰਦਾ, ਉਹ ਕਰਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬਿਲਕੁਲ। ਆਪਾਂ ਰਲ ਕੇ ਸਾਥ ਦੇਵਾਂਗੇ ਤੇ ਫੇਰ ਆਪਣਾ ਸੂਤਰ ਹੋਣਾ ਕੰਮ, ਜੇ ਸਾਥ ਨਾ ਦਿੱਤਾ ਫਿਰ ਔਖਾ ਕੰਮ।
ਬਿਲਕੁਲ ਜੀ, ਜੇ ਕਿਤੇ ਵਾਹਿਗੁਰੂ ਸੱਚੇ ਪਾਤਸ਼ਾਹ ਹਿੱਚਾਂ ਨੇ ਉਮਰ ਲੰਮੀ ਹੋਵੇ ਡੱਲੇਵਾਲ ਸਾਹਿਬ ਜੀ, ਜੇ ਉਸ ਤੋਂ ਬਾਅਦ ਇਹਨਾਂ ਕਿਹੜੇ ਹੋਰ ਜਿਹੜੇ ਸੂਬਾ ਆਗੂ ਉਹਨਾਂ ਦੇ ਰੱਖੇ ਗਏ ਆ ਜੀ, ਜਿਵੇਂ ਵਾਰੀ ਵਾਰੀ?
ਇਹਨਾਂ ਦੇ ਜੀ ਇਹ ਤੀਜਾ ਨੰਬਰ ਹੈ ਜੀ ਇਹਨਾਂ ਦਾ।
ਕੋਟਬੁੱਢਾ ਸਾਹਿਬ ਦਾ ਕਿੰਨਾ ਨੰਬਰ ਹੈ ਜੀ? ਬਿਲਕੁਲ। ਆਪਣਾ ਸੁਖਜੀਤ ਸਿੰਘ ਹਰਦੋਈ ਝੰਡੇ।
ਹਾਂ, ਦੂਜਾ ਨੰਬਰ ਉਹਦਾ ਜੀ।
ਦੂਸਰਾ ਹੁੰਦਾ ਹੈ ਜੀ।
ਤੀਸਰਾ ਨੰਬਰ ਇਹਦਾ ਇੰਦਰਜੀਤ ਕੋਟਬੁੱਢੇ ਦਾ।
ਬਿਲਕੁਲ ਜੀ।
ਮਤਲਬ ਵੀ ਇਹ ਲਾਈਨਾਂ ਲੱਗੀਆਂ ਜਾਣੀਆਂ, ਹਟਣਾ ਨਹੀਂ ਜੀ। ਬਿਲਕੁਲ। ਇਹ ਅਗਾੜੀ ਬਹੁਤ ਬੈਠੇ ਮਗਰ।
ਯੋਧੇ ਤਿਆਰ ਆ।
ਯੋਧੇ ਤਿਆਰ ਆ, ਜਿੰਨਾ ਚਿਰ MSP ਨਾ ਮਿਲੀ, ਹਾਂਜੀ, ਓਨਾ ਚਿਰ ਇਦਾਂ ਹੀ ਚੱਲੂਗਾ ਜੀ।
ਬਿਲਕੁਲ ਜੀ, ਸੈਂਟਰ ਸਰਕਾਰ ਦੀਆਂ ਕਿਉਂਕਿ ਬੜੀਆਂ ਖੂਬੀਆਂ ਨੇ, ਜਿੱਥੇ ਜਿੱਥੇ ਭਾਊ ਜੀ ਗਲਤ ਕਰ ਰਹੀ ਹੈ ਜੀ, ਉਹਨੂੰ ਆਪਾਂ ਠੋਕ ਕੇ ਕਵਾਂਗੇ। ਬਿਲਕੁਲ। ਤੇ ਇੱਧਰ ਪਤੰਗ ਨੂੰ ਹੁਣ ਪਾ ਕੇ ਤਲਾਵਾਂ ਤੇ ਸਰਪੰਚ ਸਾਹਿਬ ਜੀ ਲੱਗੇ ਆ ਛੱਡਣ ਦਰਿਆਲ ਨੂੰ। ਤੇ ਕਿਉਂਕਿ ਪੁਰਾਣੇ ਖਿਡਾਰੀ ਰਹਿ ਚੁੱਕੇ ਆ, ਬਹੁਤ ਜ਼ਿਆਦਾ ਤਜਰਬਾ ਹੈ। ਇੱਧਰ ਵੀਰ ਸਾਡੇ, ਇੱਧਰ ਵੇਖੋ ਗੁੱਡਿਆਂ ਦਾ ਢੇਰ ਲਾਇਆ ਪਿਆ, ਅਜੇ ਕੁਛ ਬਾਈ ਜੀ ਥੱਲੇ ਪਏ ਆ। ਬਹੁਤ ਵੱਡਾ ਕਰਾਂ ਵੇਖੋ ਸਿਸਟਮ ਚੱਲ ਰਿਹਾ। ਇਹ ਹੁਣ ਗੋਰਾ ਨੇ ਵਾਂਗਡੋਰ ਸੰਭਾਲੀ ਆ ਜੀ।
ਕੰਨੀ ਦੇਣ ਲਈ, ਕੰਨੀ ਦੇਣ ਲਈ। ਵੇਖੋ, ਆਹ ਚੱਕੋ ਸਰਪੰਚ ਸਾਹਿਬ, ਜੋਤੀ ਸ਼ਾਹ ਦਾ ਸਰਪੰਚ ਤੇ ਸਭਰਾਜ ਦੇ ਸਰਪੰਚ ਵੱਲੋਂ ਅਪੀਲ ਦਿੱਤੀ ਗਈ ਹੈ, ਮੈਸੇਜ ਦਿੱਤਾ ਗਿਆ ਹੈ ਵੀ ਚਾਈਨਾ ਦੀ ਡੋਰ ਤੋਂ ਪਰਹੇਜ਼ ਕਰੋ, ਗੁੱਡੇ ਉਡਾਓ ਜ਼ਰੂਰ, ਪਰ ਹਿਸਾਬ ਤਰੀਕੇ ਦੇ ਨਾਲ ਆਪਣਾ ਖਿਆਲ ਵੀ ਰੱਖੋ ਸਿਹਤਾਂ ਦਾ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।